ਨਮਸਕਾਰ ਦੋਸਤੋ, ਮੈਂ ਰੋਹਿਤ ਗੁਪਤਾ, British Educare ਫਗਵਾੜਾ ਤੋਂ। ਮਾਰਕੀਟ 'ਚ ਬੜਾ ਰਿਊਮਰ ਆ, ਕੈਨੇਡਾ ਦਾ ਸਟੂਡੈਂਟ ਵੀਜ਼ਾ ਨਹੀਂ ਆ ਰਿਹਾ। ਜੇ ਕੈਨੇਡਾ ਦਾ ਸਟੂਡੈਂਟ ਵੀਜ਼ਾ ਨਹੀਂ ਆ ਰਿਹਾ ਤੇ ਆ ਕੀ ਆ? ਅੱਜ ਅਸੀਂ ਪੰਜ ਕੈਨੇਡਾ ਦੇ ਸਟੂਡੈਂਟ ਵੀਜ਼ੇ ਹੋਰ ਲਿੱਤੇ ਆ। ਮੈਂ ਸਭ ਨੂੰ ਕੰਗਰੈਟਸ ਕਰਨਾ ਚਾਹੂੰਗਾ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਕੈਨੇਡਾ ਬੰਦ ਨਹੀਂ ਹੋਇਆ, ਕੈਨੇਡਾ ਬਹੁਤ ਵਧੀਆ ਚੱਲ ਰਿਹਾ ਵਾ। ਕੈਨੇਡਾ ਦੇ ਵੀਜ਼ੇ ਬੜੇ ਮਜ਼ੇ ਨਾਲ ਆ ਰਹੇ ਆ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਕੈਨੇਡਾ ਜੇ ਬੰਦ ਹੋਇਆ ਵਾ ਤੇ ਸਿਰਫ ਤੇ ਸਿਰਫ ਪ੍ਰਾਈਵੇਟ ਕਾਲਜਿਸ ਬੰਦ ਹੋਏ ਆ, ਜਿਨ੍ਹਾਂ ਨੂੰ ਬੱਚਿਆਂ ਨੂੰ ਵਰਕ ਪਰਮਿਟ ਨਹੀਂ ਮਿਲਣਾ। ਪਬਲਿਕ ਕਾਲਜਿਸ ਵਿੱਚ ਅਪਲਾਈ ਕਰੋ, ਯੂਨੀਵਰਸਿਟੀਜ਼ ਵਿੱਚ ਅਪਲਾਈ ਕਰੋ, ਤੁਹਾਡਾ ਵੀਜ਼ਾ ਆਊਗਾ, ਹੰਡਰਡ ਪਰਸੈਂਟ ਵੀਜ਼ਾ ਆਊਗਾ। ਤੁਸੀਂ ਵੀ ਆਪਣਾ ਕੈਨੇਡਾ ਸਟੂਡੈਂਟ ਵੀਜ਼ੇ ਤੇ ਜਾਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਪਬਲਿਕ ਕਾਲਜਿਸ ਔਰ ਯੂਨੀਵਰਸਿਟੀਜ਼ ਵਿੱਚ ਜਾਣਾ ਚਾਹੁੰਦੇ ਹੋ, ਤੇ ਤੁਹਾਨੂੰ ਪਤਾ ਹੀ ਆ ਤੁਸੀਂ ਆਣਾ ਕਿੱਥੇ, British Educare ਤੇ, ਜਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰੋ। ਸਾਡੀ ਟੀਮ ਤੁਹਾਨੂੰ ਪ੍ਰੋਪਰ ਗਾਈਡ ਕਰੂਗੀ, ਤੁਹਾਡੀ ਪ੍ਰੋਪਰ ਅਸੈਸਮੈਂਟ ਕਰੂਗੀ। ਜੇ ਤੁਸੀਂ ਆਈਲੈਟਸ ਵੀ ਨਹੀਂ ਕੀਤੀ ਤੇ ਆਈਲੈਟਸ ਤੋਂ ਲੈ ਕੇ ਵੀਜ਼ੇ ਤੱਕ ਦਾ ਪੂਰਾ ਸਫ਼ਰ ਤੁਹਾਨੂੰ ਪਤਾ ਹੀ ਹੈ ਕਿੱਥੋਂ ਪੂਰਾ ਹੋਣਾ ਵਾ, ਸਿਰਫ ਤੇ ਸਿਰਫ British Educare ਕੋਲੋਂ।